ਹਾਂਜੀ, ਸਵਾਗਤ ਹੈ ਜੀ ਦੀਪ ਡੇਅਰੀ ਫਾਰਮ ਚੈਨਲ ਤੇ। ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜੀ, ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓ ਤੁਸੀਂ ਦੇਖ ਸਕੋ। ਕਿਸੇ ਵੀ ਬਾਈ ਨੇ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ, ਵੀਡੀਓ ਬਣਾਉਣ ਦੇ ਲਈ ਤੁਸੀਂ ਹੁਣ ਦਿੱਤੇ ਗਏ ਨੰਬਰ ਤੇ ਸੰਪਰਕ ਕਰ ਸਕਦੇ ਆ ਜੀ। ਮੇਰਾ ਸੰਪਰਕ ਨੰਬਰ 98725 92794। ਅੱਜ ਦੀ ਵੀਡੀਓ ਵਿੱਚ ਜਿਹੜੀ ਤੁਸੀਂ ਮੱਝ ਦੇਖ ਰਹੇ ਆ ਜੀ, ਇਹ ਬਾਈ ਦੀ ਸੇਲ ਆ, ਵਿਕਾਊ ਆ। ਪਿੰਡ ਪੱਖੋ ਕੇ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਤੋਂ ਵੀਡੀਓ ਬਣਾ ਰਹੇ ਆ। ਬਾਈ ਹੋਣੀ ਆਪ ਘਰ ਹੋਣਗੇ। ਇਸ ਮੱਝ ਦਾ ਮੁੱਲ ਬਾਈ ਫੋਨ ਤੇ ਕਰਨਗੇ, ਮੁੱਲ ਬਿਲਕੁਲ ਜਾਇਜ਼ ਹੋਵੇਗਾ। ਬਾਈ ਜੀ ਇਹ ਦੱਸਣ ਮੁਤਾਬਕ 20 ਦਿਨ ਦਾ ਸਮਾਂ ਹੋ ਗਿਆ ਮੱਝ ਸੂਈ ਨੂੰ। ਬੱਚਾ ਮਗਰ ਫੀਮੇਲ ਕਾਫ ਦੇਖ ਸਕਦੇ ਹੋ ਤੁਸੀਂ ਜੀ, ਬੱਚਾ ਫੀਮੇਲ ਕਾਫ, 10 ਕਿਲੋ ਦੁੱਧ ਤਿਆਰ ਆ ਮਾਲਕਾਂ ਦੇ ਦੱਸਣ ਮੁਤਾਬਕ। ਖੋਲ ਕੇ ਲਈ ਤੋਰਾ ਫੇਰਾ ਮੱਝ ਤੁਸੀਂ ਚੈੱਕ ਕਰ ਲਿਓ। ਗੋਲ ਸਿੰਗ, ਲਵਾਈ ਤੁਸੀਂ ਚੈੱਕ ਕਰ ਸਕਦੇ ਆ, ਚੰਗੀ ਲਵਾਈ ਆ, ਉਚਾਈ ਵੀ ਚੰਗੀ ਆ, ਥਣ ਲੇਵਾ ਪੂਰਾ ਚੰਗਾ। ਵੀਡੀਓ ਬਣਾਉਣ ਦਾ ਸਮਾਂ ਆਪਾਂ ਦੱਸ ਦਿੰਦੇ ਆ, 1:45 ਤੇ ਵੀਡੀਓ ਬਣਾ ਰਹੇ ਆ। ਜੇਕਰ ਆਪਾਂ ਸ਼ਾਮ ਦੇ ਟਾਈਮ ਵੀਡੀਓ ਬਣਾਉਂਦੇ, ਲੇਵਾ ਦੁੱਧ ਨਾਲ ਭਰਿਆ ਹੋਣਾ ਸੀ। ਬਾਕੀ ਕਿਸੇ ਭਰਾ ਦੇ ਮੱਝ ਪਸੰਦ ਆ ਬੰਨ੍ਹਦੇ ਬਈ, ਤੇ ਬਾਈ ਹੁਣਾਂ ਦਿੱਤੇ ਗਏ ਨੰਬਰ ਤੇ ਸੰਪਰਕ ਕਰ ਲਿਓ। ਨੰਬਰ ਆ ਜਿਹੜਾ ਬਾਈ ਦਾ ਲਗਾਤਾਰ ਵੀਡੀਓ ਚੱਲ ਰਿਹਾ। ਬੱਚਾ ਆਪਾਂ ਦਿਖਾ ਦਿੰਦੇ ਆ, ਫੀਮੇਲ ਕਾਫ, ਸਮਾਂ 20 ਦਿਨ ਹੋ ਗਏ ਸੂਈ ਨੂੰ। ਥਣ ਲੇਵਾ ਆਪਾਂ ਹੁਣ ਨੇੜੇ ਤੋਂ ਚੈੱਕ ਕਰਵਾ ਦਿੰਦੇ ਆ ਕਿਹੜੀ। ਗੋਲ ਸਿੰਗ, ਲਵਾਈ ਮੱਝ ਦੀ ਪੂਰੀ ਆ ਤੇ ਉਚਾਈ ਵੀ ਚੰਗੀ ਆ। ਥਣ ਲੇਵਾ ਤੁਸੀਂ ਚੈੱਕ ਕਰ ਲਿਓ। ਸੋ ਜਿਹੜੇ ਭਰਾ ਨੇ ਮੱਝ ਲਿਆਣੀ ਆ, ਤੁਸੀਂ ਬਾਈ ਹੁਣਾਂ ਦਿੱਤੇ ਗਏ ਨੰਬਰ ਤੇ ਸੰਪਰਕ ਕਰ ਲਿਓ। ਨੰਬਰ ਆ ਜਿਹੜਾ ਲਗਾਤਾਰ ਵੀਡੀਓ 'ਚ ਚੱਲ ਰਿਹਾ ਜੀ, ਸੰਪਰਕ ਕਰਕੇ ਬਾਈ ਦੇ ਘਰੇ ਆ ਕੇ ਮੱਝ ਦੀ ਤਸੱਲੀ ਕਰਕੇ ਲੈ ਜਾ ਸਕਦੇ ਆ। ਤਸੱਲੀ ਤੁਸੀਂ ਆਪ ਕਰਨੀ ਹੋਵੇਗੀ। ਤੇ ਵੀਡੀਓ ਨੂੰ ਦੇਖਣ ਲਈ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ।